ਕਾਰਨ ਕੀ ਹੁੰਦਾ ਬਾਈ, ਗੱਲ ਪਤਾ ਕੀ ਆ, ਹੁਣ ਅਗਲਾ ਅਸੀਂ ਕਹਿੰਦੇ ਨੇ ਬੱਕਰੀਆਂ ਵਾਲਾ, ਅਸੀਂ ਕਹਿੰਦੇ ਆ ਬਾਈ ਸਾਨੂੰ ਬੱਕਰੀਆਂ ਵਾਲਾ ਕਹੋ।
ਹਾਂਜੀ। ਹੂੰ ਹੂੰ
ਮੈਂ ਬੜੇ ਫਕਰ ਨਾਲ ਕਹਿਣਾ ਵੀ ਮੈਂ ਕਹਿਣਾ ਵੀ ਮੈਂ ਜ਼ਿਮੀਂਦਾਰ ਆ, ਜ਼ਮੀਨ ਜਾਇਦਾਦ ਆ, ਸਾਰਾ ਕੁਝ ਆਪਦਾ ਸੈੱਟ ਆ ਬਾਈ ਘਰੋਂ ਬਾਬੇ ਦੀ ਕਿਰਪਾ ਨਾਲ।
ਹੂੰ ਹੂੰ
ਮੈਂ ਕਹਿਣਾ ਮੈਨੂੰ ਬੱਕਰੀਆਂ ਵਾਲਾ ਕਹੋ। ਕਾਰਨ ਅਗਲਾ ਕਹਿੰਦਾ ਵੀ ਸਾਨੂੰ ਪ੍ਰੋਫਿਟ ਨਹੀਂ ਹੋਇਆ। ਵੀਰੇ ਜਿਹਨੇ ਪੰਜ ਹਜ਼ਾਰ ਦੀ ਛੇ ਹਜ਼ਾਰ ਦੀ ਮੰਡੀ ਤੋਂ ਪੱਠ ਲੈ ਲਈ, ਉਹਨੇ ਬਾਈ ਇਨਕਮਿੰਗ ਦਾ ਸਾਧਨ ਕਿਵੇਂ ਬਣੂਗਾ?
ਹੂੰ ਹੂੰ
ਸਾਡੇ ਮੇਲੇ ਕਰਾਉਣ ਦਾ ਮਕਸਦ ਇਹ ਆ ਵੀ ਬਰੀਡ।
ਬਰੀਡ ਤਿਆਰ ਹੋਵੇ।
ਮੇਰਾ ਮਕਸਦ ਕੀ ਹੁੰਦਾ, ਮੈਂ ਹਰ ਇੱਕ ਵੀਡੀਓ ਦੇ ਵਿੱਚ ਕਿਉਂ ਹਰੇਕ ਬੰਦੇ ਨੂੰ ਮੈਂ ਇੱਕੋ ਹੀ ਗੱਲ ਕਹਿਣਾ ਉਹਨਾਂ, ਬਰੀਡ ਜਿੱਥੇ ਦਸ ਰੱਖਣੀਆਂ ਨੇ ਪੰਜ ਰੱਖ ਲਾ, ਜਿੱਥੇ ਵੀਹ ਰੱਖਣੀਆਂ ਨੇ ਦਸ ਰੱਖ ਲਾ, ਪਰ ਰਿਸ਼ਤੇਦਾਰ ਚਾਹ ਦਾ ਕੱਪ ਫੜਨ ਤੋਂ ਪਹਿਲਾਂ ਤੇਰੇ ਕੰਨੀ ਨੂੰ ਨਾ ਆਵੇ, ਬੱਕਰੀਆਂ ਕੰਨੀ ਨੂੰ ਜਾਵੇ ਵੀ ਇਹ ਲਿਆਂਦੀਆਂ ਕਿੱਥੋਂ ਨੇ।
ਹੂੰ ਹੂੰ ਲਿਆਂਦੀਆਂ ਕਿੱਥੋਂ?
ਹੁਣ ਮੰਡੀਆਂ ਲਵਾਉਣ ਦਾ ਕਾਰਨ ਕੀ ਆ? ਬਰੀਡ।
ਹੂੰ
ਵੀ ਮੰਡੀਆਂ ਤੇ ਆਪਾਂ ਨੂੰ ਪਤਾ ਲੱਗੇ ਵੀ ਕਿੰਨੀ। ਹੁਣ ਕ੍ਰਾਸ ਬੀਟਲ ਤੇ ਵੀ ਕੰਮ ਕਰਨਾ ਬੰਦ ਕਰ ਦਿਓ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ।
ਹੂੰ
ਹੁਣ ਰੋਜ਼ ਮੇਲੇ ਹੁੰਦੇ ਨੇ ਬਾਈ, ਮੁੱਲਾਪੁਰ ਮੇਲਾ ਹੋਇਆ ਕਿੱਡਾ, ਖੀਰੇ ਬੱਚਿਆਂ ਨੂੰ ਫਰਿੱਜ ਰੱਖੇ, ਐਂਟਰੀ ਕਿੰਨੀ?
ਹੂੰ ਸੱਤ ਸੌ।
ਸਿਰਫ ਸੱਤ ਸੌ, ਫਰਿੱਜ ਪੰਦਰਾਂ ਹਜ਼ਾਰ ਦਾ।
ਹੂੰ
ਉਹਦਾ ਕਿਵੇਂ ਨਹੀਂ ਹੌਸਲਾ ਵਧਾਈ ਹੋਊਗਾ ਬਾਈ? ਜਦੋਂ ਉਹਨੇ ਬੱਚਾ ਪਾਲਿਆ, ਖੀਰਾ ਬੱਚਾ ਦੋਵਾਂ ਤਿੰਨਾਂ ਮਹੀਨਿਆਂ ਦਾ, ਛੇਆਂ ਮਹੀਨਿਆਂ ਦਾ ਬਾਈ, ਉਹ ਕਿਵੇਂ ਨਹੀਂ ਕਾਮਯਾਬ ਹੋਊਗਾ ਬੰਦਾ?
ਹੂੰ
ਜਦੋਂ ਆਪਾਂ ਬਾਈ ਬਰੀਡ ਤੇ ਕੰਮ ਨਹੀਂ, ਸਾਨੂੰ ਬੱਕਰੀ ਮਿਲ ਗਈ ਜੀ ਵਿੱਚ, ਮੈਨੂੰ ਵੀਰ ਕਹਿਣਗੇ ਸਾਨੂੰ ਚੌਦਾਂ ਹਜ਼ਾਰ ਦੀ ਬੱਕਰੀ ਮਿਲ ਗਈ ਬਾਈ, ਉਹ ਚੌਦਾਂ ਹਜ਼ਾਰ ਵਾਲੀ ਬੱਕਰੀ ਫਿਰ ਬਾਈ ਆਪਾਂ ਰਿੰਗ 'ਚ ਫੜ ਕੇ ਨਹੀਂ ਖੜ ਸਕਦੇ ਉਹਨੂੰ।
ਹੂੰ ਸਹੀ ਹੈ।
ਬਰੀਡ ਦੇ ਉੱਤੇ ਕੰਮ ਕਰੋ। ਮੈਂ ਨਹੀਂ ਕਹਿੰਦਾ ਵੀ ਆਪਾਂ ਫਾਹਾ ਲਾ ਕੇ ਪੰਜਾਹ ਹਜ਼ਾਰ ਵਾਲੀ ਲਓ ਜਾਂ ਦੋ ਲੱਖ ਵਾਲੀ ਲਓ, ਉਹ ਵੀ ਕੰਮ ਨਾ ਕਰੋ ਤੁਸੀਂ, ਵੀ ਲਿਮਟ ਤੋਂ ਛੋਟੇ ਕੰਮ ਤੋਂ ਸਟਾਰਟ ਕਰ ਲਓ।
ਹੂੰ
ਇਹ ਨਹੀਂ ਤੁਹਾਨੂੰ ਕਹਿੰਦੇ ਵੀ ਆਪਾਂ ਵੱਡੀਆਂ।
ਜਿਵੇਂ ਬਈ ਮੇਜਰ ਬਾਬੇ ਨੇ ਕਿਹਾ ਵੀ ਸਾਂਭ ਸੰਭਾਲ, ਜਿਵੇਂ ਹੁਣ ਕਿਹਾ ਵੀ ਬੰਦਾ ਕਿਤੇ ਫਿਰਦਾ ਪਾਲੀ ਚਾਰ ਦਾ, ਗੱਲ ਬਾਬੇ ਦੀ ਵੀ ਕਿਤੇ ਨਾ ਕਿਤੇ ਇਹ ਵੀ ਸਹੀ ਹੈ।
ਬਾਈ ਨੱਬੇ ਪਰਸੈਂਟ ਹੁਣ ਮੈਂ ਉਰੇ ਆ ਜਾਂਦਾ ਘਰੇ, ਜਿਵੇਂ ਬਾਬੇ ਦੀਆਂ ਗੁੜੀਆਂ ਨੇ, ਉਹਨਾਂ ਦਾ ਪੂਰਾ ਸੰਯੋਗ ਆ।
ਹੂੰ ਹਾਂ
ਬਾਬਾ ਜਿੱਥੇ ਮਰਜ਼ੀ ਹੋਵੇ, ਬਾਬੇ ਦੇ ਕੋਈ ਮੈਟਰ ਨਹੀਂ ਕਰਦਾ। ਜਿਹੜੀਆਂ ਗੁੜੀਆਂ ਨੇ ਬਾਈ, ਵਿੱਚ ਗੱਲਾਂ ਉਹ ਬੰਦਿਆਂ ਪਾਲੀਆਂ ਨੂੰ ਵੀ ਨਹੀਂ ਪਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ, ਜਿਹੜਾ ਗੁੜੀਆਂ ਨੂੰ ਪਤਾ, ਜੇ ਬਾਬੇ ਤੋਂ ਉਹਨਾਂ ਨੇ ਸਿੱਖਿਆ ਲਈ ਆ, ਗੁਰੂ ਬਗੈਰ ਗਿਆਨ ਤਾਂ ਮਿਲਦਾ ਨਹੀਂ।
ਹੂੰ ਹੂੰ ਨਹੀਂ ਮਿਲਦਾ।
ਆਪਣੇ ਬੰਦਿਆਂ 'ਚ ਕੀ ਆ, ਬਸ ਹੈਂਕੜ ਆ, ਪੁੱਛਣਾ ਨਹੀਂ ਕਿਸੇ ਨੂੰ।
ਹੂੰ
ਆਪਾਂ ਇੱਕ ਦੂਜੇ ਦੇ ਪਾਲੀ ਸੋਟੀ ਦੇ ਸਾਂਝੀ ਹੁੰਨੇ ਆ। ਜੇ ਨਹੀਂ ਕੋਈ ਚੀਜ਼ ਨੌਲੇਜ ਚ ਆਉਂਦੀ, ਆਪਾਂ ਫੋਨ ਕਰ ਲਓ। ਇਹਦੇ ਨਾਲ ਆਪਣੀ ਇਮੇਜ ਘਟਣੀ ਨਹੀਂ, ਵਧਣੀ ਆ।
ਵਧਣੀ।
ਮੈਨੂੰ ਸੌ ਤੋਂ ਡੇਢ ਸੌ ਫੋਨ ਡੇਲੀ ਬੱਕਰੀ ਬਿਮਾਰ ਵਾਲੇ ਦਾ ਆਉਂਦਾ।
ਹੂੰ
ਜੇ ਮੈਂ ਕਿਸੇ ਨੂੰ ਦੱਸ ਦਿੰਦਾ, ਮੈਂ ਮਹਾਰਾਜ ਤਾਂ ਨਹੀਂ ਬਣ ਗਿਆ।
ਹੂੰ
ਜੇ ਕਿਸੇ ਗਰੀਬ ਦਾ ਫਾਇਦਾ ਹੁੰਦਾ, ਮੇਰਾ ਕੀ ਢਿੱਡ ਦੁਖਦਾ, ਮੈਂ ਕਹਿੰਦਾ ਫਾਇਦਾ ਹੁੰਦਾ। ਰਾਤ ਨੂੰ ਦੋ ਢਾਈ ਵਜੇ ਮੈਨੂੰ ਫੋਨ ਆਇਆ, ਬੱਕਰੀ ਬਾਈ ਐਂ ਕਰਕੇ ਐਂ ਬਹਿ ਗਈ।
ਹੂੰ
ਮੈਂ ਕਿਹਾ ਬਾਈ ਇਹਦਾ ਹੱਲ ਕਰ ਦੇ। ਉਹ ਦੂਜੇ ਦਿਨ ਬੱਕਰੀ ਉਹਦੀ ਬਾਈ ਉੱਠ ਖੜੀ, ਉਹਨੇ ਕਿੰਨੀਆਂ ਅਸੀਸਾਂ ਦਿੱਤੀਆਂ ਮੈਨੂੰ।
ਸਹੀ ਗੱਲ।
ਇਹ ਨਹੀਂ ਹੁੰਦਾ ਵੀ ਆਪਾਂ ਪਾਲੀ ਸਾਰੇ ਸੋਟੀ ਦੇ ਭਾਈਆਂ, ਵੀ ਇੱਕ ਦੂਜੇ ਨੂੰ ਜੇ ਨਹੀਂ ਨੌਲੇਜ ਆਪਾਂ ਅਗਲੇ ਤੋਂ ਸਿੱਖਿਆ ਲੈ ਲਓ,
ਹੂੰ
ਦੱਸਣਾ ਚਾਹੀਦਾ ਜੀ।
ਦੱਸਣਾ। ਮੈਂ ਸੌ ਤੋਂ ਡੇਢ ਸੌ ਫੋਨ ਵੀਰੇ ਡੇਲੀ ਅਟੈਂਡ ਕਰਦਾ ਵੀ ਜਿਹੜੇ ਬੱਕਰੀਆਂ ਬਿਮਾਰ ਵਾਲਿਆਂ ਦੇ ਮੈਨੂੰ ਆਉਂਦੇ ਨੇ। ਮੈਂ ਇੱਕੋ ਗੱਲ ਕਹਿਣਾ ਨਾ ਵੀ ਬਰੀਡ ਤੇ ਕੰਮ ਕਰੋ। ਆਉਣ ਵਾਲਾ ਸਮਾਂ ਵੀਰੇ, ਜੇ ਆਪਾਂ ਪੰਜਾਬ ਦੀ ਬਰੀਡ ਪੰਜਾਬ ਨੂੰ ਦੇ ਗਏ ਨਾ, ਆਪਣੇ ਤੋਂ ਕਾਮਯਾਬ ਇਹ ਤੋਂ ਜ਼ਿਆਦਾ ਕਿੱਤਾ ਕੋਈ ਕਾਮਯਾਬ ਨਹੀਂ।
ਹੂੰ
ਨਹੀਂ ਹੈਗਾ ਬਾਈ।
ਠੀਕ ਆ, ਫਸਲ ਦੀ ਵੀ ਆਪਾਂ ਖੇਤੀ ਵੀ ਕਰਦੇ ਆ, ਉਧਰ ਵੀ ਦੇਖਿਆ ਕੀ ਕਮਾਈ ਆ।
ਹੁਣ ਭਲਵਾਨ ਜੀ ਆ, ਭਲਵਾਨ ਜੀ ਦਾ ਭੋਰਾ ਇੱਕ ਬੱਚਾ ਉੱਥੇ ਚੈਂਪੀਅਨ ਬਣਿਆ ਲਦਾਨ, ਨਿੱਕਾ ਜਿਹਾ ਬੱਚਾ, ਉਹਦੀ ਕੁਆਲਿਟੀ ਆ, ਬਰੀਡ ਆ।
ਹੂੰ ਹੂੰ ਸਹੀ।
ਅਸੀਂ ਬਾਰ-ਬਾਰ ਇਹ ਹਰ ਵੀਡੀਓ ਵਿੱਚ ਮੈਂ ਇਹੀ ਕਰਦਾ, ਬਰੀਡ ਤੇ ਕੰਮ ਕਰੋ, ਬਰੀਡ ਤੇ ਕੰਮ ਕਰੋ। ਸਾਰਿਆਂ ਨਾਲੋਂ ਬਹੁਤ ਚੰਗਾ ਕੰਮ, ਇੱਜ਼ਤਦਾਰ ਕੰਮ ਆ ਬਰੀਡ ਵਾਲਾ।
ਹੂੰ।
ਜਿਹੜਾ ਬਰੀਡ ਤੇ ਕੰਮ ਕਰਦਾ, ਦੁੱਧ ਆਟੋਮੈਟਿਕ ਪਾਊਗਾ ਹੀ ਪਾਊਗਾ। ਬਰੀਡ ਵਾਲੀ ਬੱਕਰੀ ਨੇ ਹੱਥੋਂ ਵਿੱਤੋਂ ਵੱਧ ਦੁੱਧ ਦੇਣਾ, ਕਿਉਂਕਿ ਬਰੀਡ ਵਾਲੀ ਬੱਕਰੀ ਨੂੰ ਆਪਾਂ ਸਾਂਭਾਂਗੇ, ਆਟੋਮੈਟਿਕ ਸੇਵਾ ਕਰਾਂਗੇ, ਉਹ ਬੱਚਾ ਤਾਂ ਪਾਲਣਾ ਹੀ ਪਾਲਣਾ, ਉਹਨੇ ਦੁੱਧ ਵੀ ਆਪਾਂ ਨੂੰ ਲੋੜ ਤੋਂ ਵੱਧ ਦੇਣਾ ਹੀ ਦੇਣਾ।
ਸਹੀ ਹੈ। ਹੂੰ।
ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਵੀ ਬਰੀਡ ਤੇ ਕੰਮ ਕਰੋ ਵੱਧ ਤੋਂ ਵੱਧ।
ਇਹਦੇ ਮੰਡੀ ਦੇ ਵਿੱਚ ਇੱਥੇ ਵੀ ਮੇਲਾ ਹੋਇਆ, ਮੈਂ ਇੱਥੇ ਵੀ ਰਿੰਗ 'ਚ ਰੱਸੀ ਨਹੀਂ ਫੜੀ ਬਾਈ।
ਹੂੰ।
ਲੌਂਗੋਵਾਲ ਮੇਲਾ ਹੋਇਆ, ਉੱਥੇ ਆਪਾਂ ਬੱਚਾ ਪਾਇਆ ਨਹੀਂ।
ਹੂੰ।
ਉਰੇ ਮੇਲਾ ਹੋਇਆ, ਇੱਥੇ ਵੀ ਪਾਇਆ ਨਹੀਂ। ਉੱਥੇ ਕਮੇਟੀ ਦਾ ਫੈਸਲਾ ਸੀ ਕਿ ਤੁਸੀਂ ਬੱਚੇ ਪਾ ਸਕਦੇ ਹੋ।
ਠੀਕ ਹੈ।
ਰਿੰਗ ਦੇ ਵਿੱਚ ਨਾ ਬਾਈ ਮੇਰੇ ਨਾਂ ਤੇ ਪਰਚੀ ਸੀ, ਨਾ ਮੈਂ ਰੱਸੀ ਫੜੀ ਆ, ਵੀ ਕੱਲ ਨੂੰ ਬਾਬਾ ਜੀ ਕਿਤੇ ਕੋਈ ਬੰਦਾ ਇਹ ਨਾ ਕਹਦੇ ਵੀ ਪੱਖਪਾਤ ਹੋ ਗਿਆ।
ਹੂੰ। ਹਾਂ।
ਜਦੋਂ ਐਂਡ ਤੇ ਬਾਈ ਬੱਚਾ ਜਿੱਤਿਆ ਮੇਰਾ, ਚੈਂਪੀਅਨ ਬਣਿਆ, ਖੀਰੇ ਅਨਾਉਂਸ ਹੋਇਆ, ਉਦੋਂ ਵੀ ਜਿਹੜੇ ਮੁੰਡੇ ਦੇ ਹੱਥ 'ਚ ਰੱਸੀ ਸੀ, ਮੈਂ ਮੈਡਲ ਉਸੇ ਦੇ ਗਲ 'ਚ ਪਾਇਆ ਬਾਈ।
ਨਾ ਸਹੀ। ਹੂੰ।
ਉਦੋਂ ਵੀ ਮੈਂ ਸ਼ੋਅ ਨਹੀਂ ਕੀਤਾ ਵੀ ਇਹ ਬੱਚਾ ਮੇਰਾ।
ਹੂੰ। ਸਹੀ।
ਬਰੀਡ, ਮੈਂ ਇੱਕੋ ਹੀ ਗੱਲ ਦੁਬਾਰੇ ਦੁਬਾਰੇ ਫੇਰ ਰਿਪੀਟ ਕਰੀ ਜਾਣਾ ਵੀ ਬਰੀਡ ਤੇ ਕੰਮ ਕਰੋ, ਚਾਹੇ ਘੱਟ ਕਰ ਲਓ। ਆਉਣ ਵਾਲੇ ਮੇਲਿਆਂ ਦੇ ਵਿੱਚ ਤੁਹਾਨੂੰ ਪਤਾ ਲੱਗਣਾ ਵੀ ਬਰੀਡ ਵੀ ਪਹਿਲਵਾਨ ਕੋਈ ਗੱਲਾਂ ਕਹਿੰਦਾ ਸੀ ਵੀ ਸਾਡੇ ਕੰਮ ਆਉਂਦੀਆਂ ਨੇ ਹੁਣ।
ਹੂੰ।
ਇਹ ਨਾ ਦੇਖੋ ਵੀ ਆਪਾਂ ਨੂੰ ਪੱਠ ਮਿਲ ਗਈ ਛੇ ਹਜ਼ਾਰ ਦੀ, ਸੱਤ ਹਜ਼ਾਰ ਦੀ, ਉਹਦੀ ਨਹੀਂ,
ਹੁਣ ਸੌਦਾ ਕਰਦੇ ਸੀ ਕੋਈ ਕਿ ਉੱਥੇ ਹੀ ਖੜੇ ਸੀ ਆਪਾਂ?
ਨਹੀਂ ਬਾਬਾ ਜੀ, ਵੀਡੀਓ।
ਇਹ ਤਾਂ ਉਦਾਂ ਹੀ ਵੀਡੀਓ ਬਣਦੀ ਸੀ ਬਾਬਾ ਜੀ।
ਚਲੋ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਵੀਰੇ, ਧੰਨਵਾਦ।
ਬਾਕੀ ਵੀਰਾਂ ਨੂੰ ਬੇਨਤੀ ਆ ਕਿ ਪੱਚੀ ਤੇ ਛੱਬੀ ਨੂੰ ਟ੍ਰੇਨਿੰਗ ਆ ਵੀਰੇ, ਉਹਦੇ ਵਿੱਚ ਜ਼ਰੂਰ ਹਿੱਸਾ ਲਵੋ। ਤੁਹਾਨੂੰ ਡਾਕਟਰੀ ਬਾਰੇ ਪਤਾ ਲੱਗੂਗਾ, ਤੁਹਾਨੂੰ ਬੱਕਰੀ ਖਰੀਦ ਵੇਚ ਬਾਰੇ ਪਤਾ ਲੱਗੂਗਾ, ਤੁਹਾਨੂੰ ਇਹ ਪਤਾ ਲੱਗੂ ਵੀ ਇਹ ਕਿਹੋ ਜਿਹੇ ਬੱਚੇ ਲੈਣੇ ਆ, ਕਿਹੋ ਜਿਹੀ ਬੱਕਰੀ ਲੈਣੀ ਆ, ਕਿਵੇਂ ਉਹਨੂੰ ਸਾਂਭਣਾ, ਕਿੱਦਾਂ ਡੀਫਾਰਮ ਕਰਨਾ, ਕਿੰਨੇ ਚਿਰ ਬਾਅਦ ਕਰਨਾ, ਕਿਹੜੀ ਕਿਹੜੀ ਦਵਾਈ ਦੇਣੀ ਆ।
ਹੂੰ। ਜੀ।
ਕਈ ਵੀਰ ਹੁੰਦੇ ਇੱਕੋ ਹੀ ਦਵਾਈ ਦੇਈ ਜਾਂਦੇ ਬਾਰਾਂ ਮਹੀਨੇ ਤੀਹ ਦਿਨ, ਉਹਦਾ ਵੀ ਸਾਨੂੰ ਸਾਈਡ ਇਫੈਕਟ ਬਹੁਤ ਜ਼ਿਆਦਾ ਪੈਂਦਾ ਵਾ, ਬੱਕਰੀ ਦੇ ਅੰਦਰਲੇ ਕੀੜੇ ਨਹੀਂ ਮਰਦੇ ਇੱਕ ਦਵਾਈ ਨਾਲ।
ਹੂੰ।
ਇਸ ਲਈ ਸਾਰਿਆਂ ਨੂੰ ਬੇਨਤੀ ਆ ਕਿ ਉਹਦੇ ਵਿੱਚ ਵੀ ਹਿੱਸਾ ਲਵੋ। ਚੌਵੀ, ਪੱਚੀ, ਛੱਬੀ ਅਪ੍ਰੈਲ ਦਾ ਦੁੱਧ ਦਾ ਚਵਾਈ ਦਾ ਮੇਲਾ, ਤਿਆਰੀ ਕਰ ਲਓ। ਇਹ ਦੋ ਮੇਲੇ ਇਕੱਠੇ ਹੋਣੇ ਆ। ਜਿਹੜਾ ਇਹ ਮੇਲਾ ਹੋਣਾ ਵਾ ਵੀਰੇ, ਇਹ ਰਣਜੀਤ ਸਵਰਗਵਾਸੀ ਰਣਜੀਤ ਸਿੰਘ ਬੋਪਾਰਾਏ ਕਲਾਂ, ਬਾਈ ਰਵਿੰਦਰ ਸਿੰਘ ਕੈਨੇਡਾ, ਉਹਨਾਂ ਵੱਲੋਂ ਆਪਣੇ ਪਿਤਾ ਦੀ ਯਾਦ ਦੇ ਵਿੱਚ, ਰਣਜੀਤ ਸਿੰਘ ਦੀ ਯਾਦ ਦੇ ਵਿੱਚ ਇਹ ਮੇਲਾ ਕਰਵਾਇਆ ਜਾਣਾ ਤੇ ਤਿਆਰੀ ਕਰ ਲਓ, ਬਹੁਤ ਵਧੀਆ ਮੇਲਾ ਹੋਊਗਾ। ਪਹਿਲਾ ਮੇਲੇ ਵੇਲੇ ਵੀ ਅਸੀਂ ਲੋਕਾਂ ਨੂੰ ਇਹ ਨਹੀਂ ਕਿਹਾ ਵੀ ਐਡੇ ਇਨਾਮ ਦੇਵਾਂਗੇ, ਪਰ ਅਸੀਂ ਆਪਣੀ ਵਿੱਤ ਤੋਂ ਵੱਧ ਇਨਾਮ ਦਿੱਤੇ।
ਹੂੰ।
ਬਾਈ ਰਵਿੰਦਰ ਸਿੰਘ ਕੈਨੇਡਾ ਵਾਲਿਆਂ ਨੇ ਤਹਿ ਤੋੜ ਦਿੱਤੀ। ਬਾਈ ਟਿੰਮ ਟਿੰਮੀ ਬਾਈ ਆ ਇੰਗਲੈਂਡ ਵਾਲੇ, ਵਿਰਸਾ ਗੋਟ ਫਾਰਮ ਵਾਲੇ, ਉਹਨਾਂ ਨੇ ਵੀ ਬਹੁਤ ਵੱਡਾ ਸਹਿਯੋਗ ਦਿੱਤਾ।
ਹੂੰ।
ਬਾਕੀ ਸਾਡੇ ਨਗਰ ਦੇ ਜਾਂ ਸਾਡੇ ਪਾਲੀ ਵੀਰ, ਇਹਨਾਂ ਨੇ ਸਭ ਨੇ ਤਿਲ ਫੁੱਲ ਪਾਇਆ ਉਹ ਮੇਲੇ 'ਚ।
ਜੀ।
ਪਰ ਇਸ ਮੇਲੇ ਦੇ ਵਿੱਚ ਵੀ ਇੱਕ ਇੱਕ ਕਿਸਮ ਦਾ ਰਿਕਾਰਡ ਪੈਦਾ ਕਰਾਂਗੇ। ਤੇ ਮੈਂ ਭਲਵਾਨ ਵੀਰ ਜੀ ਖੜਾ, ਸਾਡੇ ਚੈਨਲ ਵਾਲੇ ਖੜੇ ਨੇ, ਬਾਈ ਜੀ ਖੜੇ, ਸਾਰਿਆਂ ਦਾ ਧੰਨਵਾਦ ਕਰਦੇ ਆ ਕਿ ਵੱਧ ਤੋਂ ਵੱਧ ਆਇਓ ਮੇਲੇ 'ਚ, ਤਿਆਰੀਆਂ ਕਰ ਲਓ।
ਧੰਨ।
Okay, thank you.
ਧੰਨਵਾਦ, ਸਤਿ ਸ੍ਰੀ ਅਕਾਲ।
ਲਓ ਜੀ।